아, 마주, 쳐. 오케이, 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 오케이 ਸਾਡੀ ਫਰਸਟ ਪ੍ਰਾਇੋਰਟੀ ਇਹ ਰਹਿ ਗਈ ਕਿ ਕਿਸੇ ਵੀ ਤਰ੍ਹਾਂ ਦਾ ਬੇਸ਼ਿਕੋ ਪੈਟੀ ਫੈਂਸਸ ਹੈਗੇ ਜਾਂ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਕਰਾਈਮ ਹੈ ਉਹਨੂੰ ਅਸੀਂ ਹੈਪਨ ਨਾ ਹੋਣ ਦਈਏ। ਅਗਰ ਕੋਈ ਹੋ ਜਾਂਦਾ ਹੈ ਬਾਈ ਚਾਂਸ ਹੁੰਦਾ ਤਾਂ ਉਹਨੂੰ ਡਿਟੈਕਸ਼ਨ ਦੇ ਵਿੱਚ ਜਿਹੜੀ ਸਾਡੀ ਹੈ ਉਹਦੇ ਪੂਰਜੋਰ ਸਾਡੀ ਕੋਸ਼ਿਸ਼ ਰਹੇਗੀ 100% ਜਿਹੜਾ ਕਰਾਈਮ ਹੈ ਉਹ ਡਿਟੈਕਟ ਹੋਵੇ। ਐਂਡ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ ਐਂਡ ਕਨਵੈਕਸ਼ਨ ਰੇਟ ਨੂੰ ਇਨਸ਼ੋਰ ਕੀਤਾ ਜਾਊਗਾ। ਐਂਡ ਪਲੱਸ ਜਿਹੜਾ ਹੈਗਾ ਕਿ ਜਿੰਨੇ ਵੀ ਮਾੜੇ ਅਨਸਰ ਹੈਗੇ ਨੇ ਉਹਨਾਂ ਨੂੰ ਸਖਤ ਜਿਹੜਾ ਮੈਸੇਜ ਹੈ ਕਿ ਜਿਹੜਾ ਇਸ ਏਰੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਕ੍ਰਾਈਮ ਹੈ ਉਹਨਾਂ ਨੂੰ ਇੱਥੇ ਅਸੀਂ ਕਰਨ ਨਹੀਂ ਦਵਾਂਗੇ ਬੇਸ਼ੱਕ ਉਹ ਡਰੱਗਸ ਦਾ ਕਰਦੇ ਸੀ ਸਾਡੀ ਪ੍ਰਾਇੋਰਟੀ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਦੀ ਐਂਡ ਪਲੱਸ ਸਾਡੀ ਜਿਹੜੀ ਹੈਗੀ ਹੈ ਗਵਰਨਮੈਂਟ ਵੱਲੋਂ ਐਂਡ ਪਲੱਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਸਾਡੀਆਂ ਇਨਸਟਰਕਸ਼ਨਸ ਹੈਗੀਆਂ ਨੇ ਉਹਨਾਂ ਦੀ ਅਨਬੰਨ ਪਾਲਣਾ ਕਰਨੀ ਐਂਡ ਕ੍ਰਾਈਮ ਦਾ ਜਿਹੜਾ ਹੈਗਾ ਉਹਨੂੰ ਖਤਮ ਕਰਨਾ ਐਂਡ ਜਿਹੜਾ ਕ੍ਰਾਈਮ ਫ੍ਰੀ ਸਾਡਾ ਏਰੀਆ ਐਂਡ ਲੋਕਾਂ ਦੇ ਵਿੱਚ ਜਿਹੜੀ ਸੈਂਸ ਆਫ ਸਿਕਿਉਰਿਟੀ ਆ ਉਹਨੂੰ ਪ੍ਰਵੇਲ ਕਰਨਾ ਸਾਡੀ ਜਿਹੜੀ ਹੈਗੀ ਹੈ ਫਰਸਟ ਪ੍ਰੈਰੀਟੀ ਹੈ ਲੋਕਾਂ ਦੇ ਨਾਲ ਸੰਪਰਕ ਸਾਧਨਾ ਹੋਵੇ ਸਹਿਯੋਗ ਲੋਕਾਂ ਦਾ ਤੇ ਜਿਹੜੀ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਨਸ਼ਾ ਜੋਤ ਨਸ਼ਾ ਵਿਰੋਧ ਇਹ ਲਗਾਤਾਰ ਇਦਾਂ ਗਾਰਵਾਈ ਚ ਚੱਲ ਰਹੀ ਹੈ ਬਿਲਕੁਲ ਜਿਹੜਾ ਜੁੱਧ ਜਿਹੜਾ ਚੱਲ ਰਿਹਾ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡੀ ਇਹ ਕੈਂਪੇਨ ਹੈਗੀ ਹੈ ਇਹਨੂੰ ਅੱਗੇ ਲੈ ਕੇ ਜਾਵਾਂਗੇ ਪਹਿਲਾਂ ਵੀ ਸਾਡੇ ਜਿਹੜੇ ਆਫੀਸਰਜ਼ ਹੈਗੇ ਨੇ ਇਥੋਂ ਦੇ ਜਿਹੜੇ ਪੋਸਟਰ ਡੇ ਹੈਗੇ ਨੇ ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਵਧੀਆ ਜਿਹੜੀ ਇਹਨੂੰ ਰਿਸਪਾਂਸ ਮਿਲ ਰਿਹਾ ਜਿਹੜੀ ਹੈਗੀ ਹੈ ਅੰਡ ਬਹੁਤ ਅੱਛੇ ਤਰੀਕੇ ਨਾਲ ਜਿਹੜੀ ਡਿਟੈਕਸ਼ਨ ਵਰਕ ਵੀ ਹੋ ਰਿਹਾ ਐ ਐਂਡ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਡਰ ਦਾ ਸੈਂਪ ਪਾਇਆ ਜਾ ਰਿਹਾ ਉਹਨੂੰ ਅਸੀਂ ਬਰਕਰਾਰ ਵੀ ਰੱਖਾਂਗੇ ਐਂਡ ਇਹਨਾਂ ਨੂੰ ਜਿਹੜੇ ਹੈਗੇ ਕੋਈ ਇਸ ਤਰ੍ਹਾਂ ਦੇ ਡਰਗ ਦੇ ਵਿੱਚ ਜਿਹੜੇ ਇਨਵੋਲਵਮੈਂਟ ਐ ਡਰਗ ਦੇ ਭਾਵੇਂ ਪੈਡਲਰਸ ਨੇ ਜਾਂ ਵੱਡੇ ਪੱਧਰ ਦੇ ਉੱਤੇ ਜੇ ਕੋਈ ਸਪਲਾਈ ਕਰਦਾ ਸਮਗਲਰਸ ਐ ਕਿ ਉਹਨਾਂ ਦੇ ਖਿਲਾਫ ਜਿੰਨੀ ਸਖਤ ਕਾਰਵਾਈ ਹੋ ਸਕਦੀ ਉਹ ਲਿਆਂਦੀ ਆਮਲ ਚ ਲਿਆਂਦੀ ਜੀ